ਸਿੱਖ ਪ੍ਰਚਾਰਕ ਜਥੇਦਾਰ baba kashmira singh ji ਵੱਲੋਂ ਨੌਜਵਾਨ ਪੀੜ੍ਹੀਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ 3 ਸਾਲਾਂ ਤੋਂ ਗੁਰਦੁਆਰਾ ਸਿੰਧਸਰ ਅਲੌਹਰਾ ਸਾਹਿਬ ਵਿਖੇ ਲਗਾਤਾਰ kabaddi cup ਕਰਵਾਇਆ ਜਾ ਰਿਹਾ ਹੈ ਤੇ kabaddi cup ਦੇ ਦੂਸਰੇ ਦਿਨ 65 ਕਿਲੋ, 75 ਕਿਲੋ ਟੀਮਾਂ ਵਿਚਕਾਰ ਮੈਚ ਖੇਡੇ ਗਏ ਤੇ ਇਸ ਟੂਰਨਾਮੈਂਟ ਨੂੰ ਲੈ ਕੇ ਇਲਾਕੇ ਦੀਆਂ ਸੰਗਤਾਂ 'ਚ ਕਾਫੀ ਜ਼ਿਆਦਾ ਉਤਸ਼ਾਹ ਪਾਇਆ ਗਿਆ। ਦੂਸਰੇ ਦਿਨ ਟੂਰਨਾਮੈਂਟ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਪਹੁੰਚੇ ਤੇ ਉਹਨਾਂ ਵੱਲੋਂ ਵੀ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਦੀ ਸ਼ਲਾਘਾ ਕੀਤੀ ਗਈ। ਇਸੇ ਮੌਕੇ ਤੇ ਸਿੱਖ ਪ੍ਰਚਾਰਕ ਜਥੇਦਾਰ baba kashmira singh ji ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਨੌਜਵਾਨ ਪੀੜ੍ਹੀ ਨੂੰ ਨਸ਼ੇ ਦੀ ਦਲਦਲ ਚੋਂ ਕੱਢਣ ਲਈ ਖੇਡਾਂ ਪ੍ਰਤੀ ਬੱਚਿਆਂ ਨੂੰ ਉਤਸ਼ਾਹਤ ਕਰਨਾ ਬਹੁਤ ਜ਼ਰੂਰੀ ਹੈ।
ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰਦੁਆਰਾ ਸਿਰਸਰ ਅਲੌਰਾਂ ਵਿਖੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਇਲਾਕੇ ਸੰਗਤ ਦੇ ਸਹਿਯੋਗ ਨਾਲ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਆਗਮਨ ਦਿਵਸ ਅਤੇ ਸੰਤ ਬਾਬਾ ਸੁਖਦੇਵ ਸਿੰਘ ਮਹਾਰਾਜ ਦੀ ਯਾਦ ਵਿੱਚ ਜੋ ਅੱਜ ਐਤਕੀ ਤੀਸਰਾ kabaddi ਟੂਰਨਾਮੈਂਟ ਕਰਾਇਆ ਜਾ ਰਿਹਾ। ਅੱਜ ਦੂਸਰੇ ਦਿਨ ਸ਼ੁਰੂਆਤ ਹੈ। ਕੱਲ੍ਹ ਸਕੂਲਾਂ ਦੇ ਬੱਚਿਆਂ ਦੀਆਂ ਖੇਡਾਂ ਕਰਾਈਆਂ ਗਈਆਂ ਤਾਂ ਕਿ ਬੱਚਿਆਂ ਨੂੰ ਖੇਡਾਂ ਵੱਲੋਂ ਉਤਸ਼ਾਹਿਤ ਕੀਤਾ ਜਾਏ ਤੇ ਉਹਨਾਂ ਦਾ ਬਹੁਤ ਕਮੇਟੀ ਵੱਲੋਂ ਸਨਮਾਨ ਕੀਤਾ ਗਿਆ। ਤੇ ਅੱਜ ਦੂਸਰੇ ਦਿਨ 65 ਕਿਲੋ ਅਤੇ 75 ਕਿਲੋ ਟੀਮਾਂ ਦੇ ਜਿਹੜੇ ਮੈਚ ਹੋਣੇ ਆ, ਤੇ ਮੈਚ ਸ਼ੁਰੂ ਹੋ ਚੁੱਕੇ ਆ। ਅਸੀਂ ਗੁਰੂ ਮਹਾਰਾਜ ਅੱਗੇ, ਪਰਮੇਸ਼ਰ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਸਾਰੇ ਖਿਡਾਰੀਆਂ ਦੇ ਸਿਰ ਤੇ ਅਤੇ ਪ੍ਰਬੰਧਕ ਕਮੇਟੀ ਦੇ ਸਾਰੇ ਇਲਾਕੇ ਦੇ ਵਸੇ ਮਿਹਰ ਭਰਿਆ ਹੱਥ ਰੱਖਣ, ਤਾਂ ਕਿ ਗੁਰੂ ਮਹਾਰਾਜ ਦਾ ਹੁਕਮ ਹੈ, ਗੁਰੂ ਅੰਗਦ ਦੇਵ ਜੀ ਮਹਾਰਾਜ ਦਾ, ਨਾਲ ਸਾਡੇ ਕਲਚਰ ਦੇ ਇਤਿਹਾਸ ਦੇ ਅਖਾੜਾ ਵੀ ਜੋੜਿਆ ਹੈ। ਸੋ ਮਹਾਂਪੁਰਸ਼ ਜਿੱਥੇ ਗੁਰਮਤਿ ਦਾ ਨਾਮ ਬਾਣੀ ਦਾ ਪ੍ਰਚਾਰ ਪਰਉਪਕਾਰ ਕਰਦੇ, ਉੱਥੇ ਨਾਲ ਇਸ ਦੁਨਿਆਵੀ ਖੇਡ ਮੇਲੇ ਨੂੰ ਉਤਸ਼ਾਹਿਤ ਕਰਦੇ ਹਨ। ਸੋ ਆਪਾਂ ਸਾਰੇ ਬੱਚਿਆਂ ਨੂੰ ਜੋ ਨਸ਼ਿਆਂ ਵੱਲ ਜਾ ਰਹੇ, ਉਹਨਾਂ ਨੂੰ ਪ੍ਰੇਰਿਤ ਕਰਕੇ ਇੱਧਰ ਖੇਡਾਂ ਵਾਲੇ ਪਾਸੇ ਲਾਈਏ ਤਾਂ ਕਿ ਇਹਨਾਂ ਦੇ ਸਰੀਰ ਤਕੜੇ ਹੋਣ, ਸਮਾਜ ਦੀ ਪੰਥ ਦੀ ਸੇਵਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਿੱਧਸਰ ਲਾਹੌਰਾਂ ਸਾਹਿਬ ਵੱਲੋਂ ਇਹ ਸਾਲਾਨਾ ਫੰਕਸ਼ਨ ਕਰਾਇਆ ਜਾਂਦਾ, ਸਾਲਾਨਾ ਖੇਡਾਂ ਕਰਾਈਆਂ ਜਾਂਦੀਆਂ। ਸੋ ਖੇਡਾਂ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਤੰਦਰੁਸਤੀ ਦੀ ਇੱਕ ਨਿਸ਼ਾਨੀ ਬਖਸ਼ਿਸ਼ ਕੀਤੀ ਹੈ ਤੇ ਖੇਡਾਂ ਦੇ ਨਾਲ ਸਾਡੇ ਜਿਹੜੇ ਨੌਜਵਾਨ ਨੇ ਉਹਨਾਂ ਦੀਆਂ ਚੰਗੀਆਂ ਸਿਹਤਾਂ ਬਣਦੀਆਂ ਤੇ ਚੰਗੀਆਂ ਹੀ ਆਦਤਾਂ ਬਣਦੀਆਂ। ਸੋ ਮੈਂ ਸਮਝਦਾ ਕਿ ਗੁਰੂ ਮਹਾਰਾਜ ਕਿਰਪਾ ਰੱਖਣ ਕਿ ਸਾਡਾ ਜਿਹੜਾ ਪੰਜਾਬ ਹੈ ਪਛੜਦਾ ਜਾ ਰਿਹਾ ਹੈ ਖੇਡਾਂ ਦੇ ਵਿੱਚ ਅੱਜ ਕੱਲ੍ਹ, ਤੇ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਸੰਤਾਂ ਦੇ ਉਪਰਾਲੇ ਨਾਲ ਲੋਕਾਂ ਨੂੰ ਸ਼ੌਕ ਜਾਗਦਾ, ਬੱਚੇ ਸਾਡੇ ਚੰਗੇ ਪਾਸੇ ਜਾਂਦੇ ਨੇ, ਕਿਉਂਕਿ ਨਸ਼ੇ ਦੀ ਜਿਹੜੀ ਭਰਮਾਰ ਹੈ ਉਹ ਬਹੁਤ ਵੱਡੇ ਪੱਧਰ 'ਤੇ ਹੋਈ ਹੋਈ ਹੈ। ਸੋ ਅੱਜ ਜ਼ਰੂਰਤ ਹੈ ਕਿ ਸਾਡੇ ਨੌਜਵਾਨ ਖੇਡਾਂ ਵੱਲ ਆਉਣ ਤੇ ਨਸ਼ਿਆਂ ਨੂੰ ਦੂਰ ਕਰਨ, ਜਿਹੜੇ ਕਿ ਨਸ਼ੇ ਸਾਡੇ ਘੁਣ ਬਣ ਕੇ ਬੈਠ ਗਏ। ਸੋ ਨਸ਼ਿਆਂ ਤੋਂ ਬਚਣ ਦਾ ਇੱਕ ਵਧੀਆ ਤਰੀਕਾ ਜਿਹੜਾ ਕਿ ਸੰਤਾਂ ਨੇ ਇਹ ਉਪਰਾਲਾ ਕੀਤਾ, ਮੈਂ ਧੰਨਵਾਦ ਕਰਦਾ ਮਹਾਂਪੁਰਸ਼ਾਂ ਦਾ।
ਟੂਰਨਾਮੈਂਟ ਜੋ ਬਾਬਾ ਜੀ ਜਥੇਦਾਰ ਕਸ਼ਮੀਰਾ ਸਿੰਘ ਜੀ ਦੀ ਰਹਿਨੁਮਾਈ ਹੇਠ ਹੋ ਰਿਹਾ, ਸਭ ਤੋਂ ਵਧੀਆ ਕੰਮ ਆ ਜਿਹੜਾ ਬਾਬਾ ਜੀ ਨੇ ਕੱਲ੍ਹ ਨੌਜਵਾਨ ਜਿਹੜੇ ਬੱਚੇ ਨੇ ਸਾਡੇ ਨਸ਼ੇ ਵਾਲੇ ਵੱਲ ਜਾ ਰਹੇ ਨੇ, ਉਹਨਾਂ ਨੂੰ ਨਸ਼ੇ ਤੋਂ ਰੋਕਣ ਲਈ ਬਹੁਤ ਵਧੀਆ ਬੱਚੇ ਖੇਡੇ ਨੇ ਤੇ ਬਾਬਾ ਜੀ ਨੇ ਨਵੀਂ ਪਨੀਰੀ ਤਿਆਰ ਕਰਨ ਲਈ ਵੱਡੇ ਟੂਰਨਾਮੈਂਟ ਤਾਂ ਵੱਡੇ ਆਲ ਓਪਨ ਦੇ ਤਾਂ ਚੱਲਦੇ ਰਹਿੰਦੇ ਨੇ, ਪਰ ਬੱਚਿਆਂ ਨੂੰ ਕੋਈ ਕੋਈ ਖਿਡਾਉਂਦਾ। ਇਹ ਬਾਬਾ ਜੀ ਦਾ ਬਹੁਤ ਵਧੀਆ ਉਪਰਾਲਾ।
ਬਹੁਤ ਵੱਡਾ ਉਪਰਾਲਾ, ਖਾਸ ਤੌਰ ਤੇ ਜਿਹੜੇ ਛੋਟੇ ਬੱਚੇ ਨੇ, ਜਿਹੜੇ ਹੁਣ ਪੜ੍ਹਾਈ ਵੀ ਕਰਦੇ ਨੇ ਤੇ ਨਾਲ ਨਾਲ ਖੇਡਾਂ 'ਚ ਜੇ ਉਹਨਾਂ ਨੂੰ ਤੋਰ ਲਈਏ ਤਾਂ ਉਹ ਆਪਣੀ ਜ਼ਿੰਦਗੀ 'ਚ ਸਫਲ ਹੋ ਸਕਦੇ ਨੇ। ਉਹਨਾਂ ਦੀ ਸਫਲਤਾ ਹੀ ਪੰਜਾਬ ਦੀ ਸਫਲਤਾ, ਕਿਉਂਕਿ ਅੱਜ ਦੇ ਜਿਹੜੇ ਨੌਜਵਾਨ ਨੇ ਉਹੀ ਅੱਗੇ ਜਾ ਕੇ ਪੰਜਾਬ ਨੂੰ ਸਾਂਭਣਗੇ। ਜੇ ਉਹਨਾਂ ਨੂੰ ਸਾਂਭਿਆ ਜਾਵੇ ਤਾਂ ਪੰਜਾਬ ਸਾਂਭਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।